ਪਿੰਡ ਦਾ ਸਰਪੰਚ ਹਰ ਸਾਲ ਇੱਕ ਨਵੀਂ ਕੁੜੀ ਨਾਲ ਵਿਆਹ ਕਰਵਾਉਂਦਾ ਤੇ ਦੂਜੇ ਦਿਨ ਉਸ ਨੂੰ ਤਲਾਕ ਦੇ ਕੇ ਘਰੋਂ ਕੱਢ ਦਿੰਦਾ। ਹੈਰਾਨੀ ਦੀ ਗੱਲ ਇਹ ਸੀ ਕਿ ਕੁੜੀਆਂ ਖੁਸ਼ੀ-ਖੁਸ਼ੀ ਉਸ ਨਾਲ ਵਿਆਹ ਕਰਵਾਉਂਦੀਆਂ ਤੇ ਅਗਲੇ ਦਿਨ ਤਲਾਕ ਦੇ ਨਾਲ-ਨਾਲ ਮੋਟੀ ਰਕਮ ਲੈ ਕੇ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ। ਮੈਂ ਬਹੁਤ ਹੈਰਾਨ ਸੀ ਕਿ ਇੱਕ ਪਿੰਡ ਦਾ ਸਰਪੰਚ ਇਸ ਤਰ੍ਹਾਂ ਦਾ ਕੰਮ ਕਿਉਂ ਕਰਦਾ, ਪਰ ਫੇਰ ਇੱਕ ਦਿਨ ਉਸ ਦੀ ਨਜ਼ਰ ਮੇਰੇ ਉੱਤੇ ਪਈ ਤੇ ਉਸ ਨੇ ਜ਼ਬਰਦਸਤੀ ਮੇਰੇ ਨਾਲ ਵਿਆਹ ਕਰਵਾ ਲਿਆ। ਵਿਆਹ ਦੀ ਰਾਤ ਹੀ ਉਹ ਮੈਨੂੰ ਹਸਪਤਾਲ ਲੈ ਗਿਆ ਅਤੇ ਝੱਟ ਹੀ ਡਾਕਟਰਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ, ਜਿਸ ਨਾਲ ਮੇਰੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਉਹ ਤਾਂ ਮੇਰੇ ਨਾਲ। ਦੋਸਤੋ, ਪੂਰੀ ਕਹਾਣੀ ਜਾਣਨ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਕਹਾਣੀਆਂ ਸਭ ਤੋਂ ਪਹਿਲਾਂ ਮਿਲਣ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ। ਅੱਜ ਫੇਰ ਪਿੰਡ ਦੇ ਸਰਪੰਚ ਦਾ ਵਿਆਹ ਸੀ। ਮੇਰੀ ਸਹੇਲੀ ਮੈਨੂੰ ਇਹ ਗੱਲ ਖਾਸ ਤੌਰ ਤੇ ਦੱਸਣ ਆਈ ਸੀ। ਮੈਂ ਇਹ ਸੋਚ ਕੇ ਹੈਰਾਨ ਸੀ ਕਿ ਅਜੇ ਸੱਤ ਮਹੀਨੇ ਪਹਿਲਾਂ ਹੀ ਤਾਂ ਸਰਪੰਚ ਨੇ ਵਿਆਹ ਕਰਵਾਇਆ ਸੀ ਤੇ ਆਪਣੀ ਘਰਵਾਲੀ ਨੂੰ ਤਲਾਕ ਵੀ ਦੇ ਦਿੱਤਾ ਸੀ। ਮੈਂ ਬੜੀ ਹੈਰਾਨੀ ਨਾਲ ਆਪਣੀ ਸਹੇਲੀ ਨੂੰ ਪੁੱਛਿਆ ਕਿ ਕੋਈ ਕੁੜੀ ਪਿੰਡ ਦੇ ਸਰਪੰਚ ਨਾਲ ਦੂਜੀ ਵਾਰੀ ਵਿਆਹ ਕਰਾਉਣ ਲਈ ਮੰਨ ਗਈ, ਤਾਂ ਮੇਰੀ ਸਹੇਲੀ ਜ਼ੋਰ-ਜ਼ੋਰ ਦੀ ਹੱਸਣ ਲੱਗੀ ਤੇ ਕਹਿਣ ਲੱਗੀ, ਪਾਗਲ ਐ, ਤੈਨੂੰ ਨਹੀਂ ਪਤਾ ਕਿ ਪਿੰਡ ਦਾ ਸਰਪੰਚ ਹਰ ਸਾਲ ਇੱਕ ਖਾਸ ਮਹੀਨੇ ਦੇ ਵਿੱਚ ਵਿਆਹ ਕਰਵਾਉਂਦਾ ਅਤੇ ਵਿਆਹ ਦੇ ਦੂਜੇ ਮਹੀਨੇ ਹੀ ਤਲਾਕ ਦੇ ਦਿੰਦਾ ਤੇ ਉਹ ਉਸ ਕੁੜੀ ਨੂੰ ਬਹੁਤ ਸਾਰੇ ਪੈਸੇ ਤੇ ਰਹਿਣ ਲਈ ਇੱਕ ਨਵਾਂ ਘਰ ਦੇ ਕੇ ਉਸ ਨੂੰ ਵਾਪਸ ਭੇਜ ਦਿੰਦਾ, ਤਾਂ ਫੇਰ ਕੋਈ ਬੇਵਕੂਫ ਹੀ ਹੋਊਗੀ ਜਿਹੜੀ ਕਿ ਪਿੰਡ ਦੇ ਸਰਪੰਚ ਨਾਲ ਵਿਆਹ ਨਹੀਂ ਕਰਵਾਊਗੀ। ਅਤੇ ਫੇਰ ਉਹ ਹੈਰਾਨੀ ਨਾਲ ਕਹਿਣ ਲੱਗੀ ਕਿ ਪਿੰਡ ਦਾ ਸਰਪੰਚ ਹਮੇਸ਼ਾ ਸੋਹਣੀ ਕੁੜੀ ਨਾਲ ਵਿਆਹ ਕਰਦਾ, ਇਹ ਨਾ ਹੋਵੇ ਕਿਤੇ ਉਸ ਦੀ ਨਜ਼ਰ ਤੇਰੇ ਤੇ ਪੈ ਜਾਵੇ ਤੇ ਅਗਲੀ ਘਰਵਾਲੀ ਤੂੰ ਬਣ ਜਾਵੇਂ। ਕਹਾਣੀ ਸ਼ੁਰੂ ਹੁੰਦੀ ਹੈ ਜੀ ਮਲੋਟ ਸ਼ਹਿਰ ਦੇ, ਜਿੱਥੇ ਇੱਕ ਕੁੜੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਕਿਉਂਕਿ ਉਸ ਦਾ ਅੱਜ ਵਿਆਹ ਹੋਣ ਵਾਲਾ ਸੀ। ਆਖਰਕਾਰ ਜਿਵੇਂ ਕਿ ਆਪਾਂ ਪਹਿਲਾਂ ਹੀ ਸੁਣ ਚੁੱਕੇ ਹਾਂ ਕਿ ਇਹ ਕੁੜੀ ਨੂੰ ਇੱਕ ਕੁੜੀ ਆ ਕੇ ਦੱਸਦੀ ਹੈ ਕਿ ਤੂੰ ਤਾਂ ਹੁਣ ਸਰਪੰਚ ਤੋਂ ਬਚ ਕੇ ਰਹੀਂ, ਕਿਉਂਕਿ ਸਰਪੰਚ ਆਏ ਵਾਰੀ ਨਵਾਂ ਵਿਆਹ ਕਰਵਾਉਂਦਾ ਤੇ ਆਖਰ ਜਿਵੇਂ ਤੂੰ ਇੰਨੀ ਸੋਹਣੀ ਸੁਨੱਖੀ ਹੈ, ਜੇ ਤੇਰੇ ਤੇ ਉਸ ਦੀ ਨਜ਼ਰ ਪੈ ਗਈ ਤਾਂ ਫੇਰ ਤੈਨੂੰ ਉਹ ਪਸੰਦ ਕਰ ਲਊਗਾ ਤੇ ਤੈਨੂੰ ਵੀ ਉਸ ਦੇ ਨਾਲ ਵਿਆਹ ਮਜਬੂਰੀ ਵਿੱਚ ਕਰਵਾਉਣਾ ਹੀ ਪੈਣਾ। ਸੋ ਇਹ ਕੁੜੀ ਜਿਹੜੀ ਉਸ ਨੂੰ ਇਹ ਸਭ ਕੁਝ ਦੱਸਦੀ ਹੈ, ਉਹ ਸੋਚਦੀ ਵੀ ਨਹੀਂ ਕਿ ਕੋਈ ਗੱਲ ਹੋਣੀ ਤੇ ਐਵੇਂ ਦਾ ਕੁਝ ਹੁੰਦਾ। ਆਖਰ ਸਰਪੰਚ ਦੇ ਵਿਆਹ ਤੇ ਇਹ ਕੁੜੀ ਜਿਹੜੀ ਕਿ ਆਪਣੀ ਸਹੇਲੀ ਨਾਲ ਜਾਂਦੀ ਹੈ, ਉਸ ਦੇ ਵਿਆਹ ਵਿੱਚ ਜਾ ਕੇ ਜਿਵੇਂ ਹੀ ਕੁੜੀ ਆਸੇ-ਪਾਸੇ ਦਾ ਮਾਹੌਲ ਵੇਖਦੀ ਹੈ, ਕੁੜੀਆਂ ਅਕਸਰ ਗਿੱਧਾ ਪਾਉਂਦੀਆਂ ਨੇ, ਜਿਵੇਂ ਕਿ ਉਸ ਦੀ ਦੂਜੀ ਸਹੇਲੀ, ਉਸ ਨੂੰ ਸਾਰਾ ਕੁਝ ਹੀ ਪਤਾ ਸੀ ਕਿ ਸਰਪੰਚ ਆਏ ਵਾਰੀ ਵਿਆਹ ਕਰਵਾਉਂਦਾ ਤੇ ਜਿਹੜੀ ਵੀ ਸੋਹਣੀ ਸੁਨੱਖੀ ਕੁੜੀ ਵੇਖਦਾ ਉਸ ਦੇ ਨਾਲ ਹੀ ਵਿਆਹ ਕਰਵਾ ਲੈਂਦਾ। ਬਾਅਦ ਵਿੱਚ ਅਗਲੇ ਹੀ ਦਿਨ ਉਸ ਨੂੰ ਤਲਾਕ ਦੇ ਦਿੰਦਾ ਤੇ ਬਹੁਤ ਸਾਰੇ ਪੈਸੇ ਦਿੰਦਾ, ਉਸ ਨੂੰ ਘਰੋਂ ਰਵਾਨਾ ਕਰ ਦਿੰਦਾ। ਪਰ ਇਹ ਕੁੜੀ ਨਹੀਂ ਜਾਣਦੀ ਸੀ। ਹੁਣ ਜਿਵੇਂ ਹੀ ਸਰਪੰਚ ਇਸ ਕੁੜੀ ਵੱਲ ਵੇਖਦਾ, ਉਸ ਨੂੰ ਵੇਖਦਾ ਹੀ ਰਹਿ ਜਾਂਦਾ ਅਤੇ ਉਸ ਦੇ ਬਾਰੇ ਪਤਾ ਨਹੀਂ ਇਹ ਸੋਚ ਲੈਂਦਾ ਕਿ ਹੁਣ ਮੈਂ ਇਸ ਨਾਲ ਹੀ ਵਿਆਹ ਕਰਵਾਵਾਂਗਾ ਅਤੇ ਆਪਣੇ ਦਿਲ ਵਿੱਚ ਉਹ ਇਹ ਚੀਜ਼ ਪੱਕੀ ਕਰ ਲੈਂਦਾ। ਇਸ ਕੁੜੀ ਨੂੰ ਵੀ ਪਤਾ ਲੱਗ ਜਾਂਦਾ ਕਿ ਸਰਪੰਚ ਉਸ ਵੱਲ ਦੇਖ ਰਿਹਾ ਸੀ ਅਤੇ ਉਸ ਦੀ ਨਜ਼ਰ ਹਰ ਸਮੇਂ ਕੁੜੀ ਦੇ ਉੱਤੇ ਹੀ ਪੈ ਗਈ ਸੀ। ਸੋ ਇਹ ਕੁੜੀ ਉੱਥੋਂ ਘਬਰਾਹਟ ਦੇ ਮਾਰੇ ਆਪਣੇ ਘਰ ਨੂੰ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਕਾਫੀ ਦਿਨ ਤੱਕ ਇਹ ਆਪਣੇ ਘਰ ਦੇ ਵਿੱਚ ਹੀ ਬੰਦ ਹੋ ਕੇ ਰਹਿੰਦੀ ਹੈ, ਕਿਉਂਕਿ ਉਹ ਡਰ ਜਾਂਦੀ ਹੈ ਤੇ ਨਾ ਹੀ ਆਪਣੇ ਮਾਂ-ਪਿਓ ਨੂੰ ਕੋਈ ਗੱਲ ਦੱਸਦੀ ਹੈ। ਮਾਪਿਆਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਜੋ ਗੱਲ ਇਹਨੇ ਦੱਸਣੀ ਸੀ। ਆਖਰ ਹੁਣ ਬਹੁਤ ਦਿਨ ਹੋ ਗਏ। ਇਹ ਕੁੜੀ ਇੱਕ ਦਿਨ ਆਪਣੀ ਮਾਂ ਨੂੰ ਕਹਿੰਦੀ ਕਿ ਮਾਂ, ਮੈਂ ਬਾਹਰ ਘੁੰਮ ਕੇ ਆਉਣਾ, ਤਾਂ ਮੈਨੂੰ ਕੁਝ ਠੀਕ ਜਿਹਾ ਨਹੀਂ ਲੱਗਦਾ। ਫਿਰ ਉਸ ਦੀ ਮਾਂ ਉਸ ਨੂੰ ਆਪਣੇ ਨਾਲ ਬਾਹਰ ਘੁਮਾਉਣ ਲੈ ਜਾਂਦੀ ਹੈ। ਆਥਣ ਵੇਲਾ ਹੁੰਦਾ, ਉੱਧਰੋਂ ਅਚਾਨਕ ਸਰਪੰਚ ਆਪਣੀ ਗੱਡੀ ਵਿੱਚ ਆ ਰਿਹਾ ਹੁੰਦਾ। ਉਸ ਨੂੰ ਫੇਰ ਦੁਬਾਰਾ ਵੇਖ ਲੈਂਦਾ, ਕਿਉਂਕਿ ਜਿਵੇਂ ਆਪਾਂ ਕੋਸ਼ਿਸ਼ ਕਰਾਂਗੇ ਆਹ ਚੀਜ਼ ਨਾ ਹੋਵੇ, ਕਈ ਵਾਰੀ ਮੱਲੋ ਮੱਲੀ ਉਹ ਚੀਜ਼ਾਂ ਹੋ ਹੀ ਜਾਂਦੀਆਂ ਨੇ। ਸ਼ਾਇਦ ਇੱਕ ਕੁੜੀ ਨਾਲ ਵੀ ਉਹੀ ਹੋ ਰਿਹਾ ਸੀ। ਕਿੰਨੇ ਦਿਨਾਂ ਬਾਅਦ ਬਾਹਰ ਆਈ ਤੇ ਅੱਜ ਬਾਹਰ ਆਈ ਤਾਂ ਤੱਕਿਆ ਸਰਪੰਚ ਉਸ ਨੂੰ ਫੇਰ ਵੇਖ ਰਿਹਾ ਸੀ ਅਤੇ ਉਸ ਨੂੰ ਘੂਰ-ਘੂਰ ਕੇ ਝਾਕ ਰਿਹਾ ਸੀ। ਉਸ ਦੀ ਇਹ ਹਰਕਤ ਉਸ ਦੀ ਮਾਂ ਨੂੰ ਵੀ ਪਤਾ ਲੱਗ ਜਾਂਦੀ ਹੈ ਤੇ ਉਸ ਦੀ ਮਾਂ ਉਸ ਨੂੰ ਲੈ ਕੇ ਘਰੇ ਆ ਜਾਂਦੀ ਹੈ। ਕੁੜੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ। ਘਰ ਦੇ ਡਾਕਟਰਾਂ ਨੂੰ ਬੁਲਾਉਂਦੇ ਨੇ। ਡਾਕਟਰ ਆ ਕੇ ਦੱਸਦਾ ਹੈ ਕਿ ਇਸ ਨੂੰ ਕੋਈ ਬਿਮਾਰੀ ਨਹੀਂ, ਪਰ ਇੰਝ ਲੱਗਦਾ ਹੈ ਜਿਵੇਂ ਇਹ ਕੁੜੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੋਵੇ, ਜਿਵੇਂ ਅੰਦਰੋਂ ਡਰ ਗਈ ਹੋਵੇ, ਇਸ ਕੁੜੀ ਦੇ ਉੱਤੇ ਕੋਈ ਦਬਾਅ ਹੋਵੇ ਜਾਂ ਫਿਰ ਇਸ ਕੁੜੀ ਨੂੰ ਕੋਈ ਤੰਗ ਕਰ ਰਿਹਾ ਹੋਵੇ, ਇੱਦਾਂ ਜਾਪਦਾ। ਸੋ ਆਖਰ ਇਸ ਕੁੜੀ ਨੂੰ ਆਰਾਮ ਕਰਨ ਲਈ ਕਿਹਾ ਜਾਂਦਾ ਤਾਂ ਕਿ ਉਸ ਦਾ ਦਿਮਾਗ ਥੋੜ੍ਹਾ ਸ਼ਾਂਤ ਮਹਿਸੂਸ ਕਰੇ ਤੇ ਬਿਲਕੁਲ ਫ੍ਰੀ ਹੋਵੇ, ਕਿਉਂਕਿ ਜਿਹੜਾ ਦਿਮਾਗ ਹੈ ਉਹ ਇੱਕੋ ਚੀਜ਼ 'ਤੇ ਅਟਕ ਗਿਆ ਸੀ। ਸੋ ਆਖਰ ਹੁਣ ਉਹ ਜਿਹੜਾ ਸਰਪੰਚ ਹੈ ਉਹ ਕੁੜੀ ਨੂੰ ਬਾਰ-ਬਾਰ ਚੇਤੇ ਆ ਰਿਹਾ ਸੀ, ਉਸ ਦੀਆਂ ਗੱਲਾਂ ਚੇਤੇ ਆ ਰਹੀਆਂ ਸੀ ਕਿ ਉਹ ਵਿਆਹ ਕਰਵਾ ਲੈਂਦਾ ਤੇ ਫਿਰ ਛੱਡ ਦਿੰਦਾ। ਸੋ ਕੁਝ ਦਿਨ ਜਿਹੜੇ ਇੱਦਾਂ ਲੰਘ ਜਾਂਦੇ ਨੇ, ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ। ਪਰ ਇੱਕ ਦਿਨ ਅਜਿਹਾ ਆਉਂਦਾ ਕਿ ਉਹ ਜਿਹੜਾ ਸਰਪੰਚ ਹੈ ਆਪਣੇ ਕੁਝ ਬੰਦਿਆਂ ਨਾਲ ਉਹਨਾਂ ਦੇ ਘਰ ਆ ਜਾਂਦਾ ਅਤੇ ਉਸ ਦੇ ਮਾਪਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਹੁਣ ਉਹ ਗਰੀਬ ਸੀ, ਤੇ ਉਸ ਦੀਆਂ ਗੱਲਾਂ ਉਹ ਧਿਆਨ ਨਾਲ ਸੁਣ ਰਹੇ ਸੀ। ਜੇ ਕੋਈ ਅਮੀਰ ਬੰਦਾ ਕਿਸੇ ਗਰੀਬ ਦੇ ਘਰ ਜਾਵੇ ਤਾਂ ਗਰੀਬ ਨੂੰ ਤਾਂ ਚਾਅ ਹੀ ਚੜ੍ਹ ਜਾਂਦਾ। ਉਹ ਸੋਚਦਾ ਕਿ ਜੋ ਇਹ ਮੇਰੇ ਘਰੇ ਆਇਆ ਤਾਂ ਮੇਤੋਂ ਵੱਡਾ ਕੋਈ ਭਾਗਾਂ ਵਾਲਾ ਨਹੀਂ, ਮੇਰੀ ਤਾਂ ਕਿਸਮਤ ਹੀ ਖੁੱਲ੍ਹ ਗਈ, ਮੇਰੇ ਭਾਗ ਬਦਲ ਗਏ। ਸੋ ਹੁਣ ਕਾਫੀ ਦਿਨਾਂ ਤੋਂ ਕੁੜੀ ਪਰੇਸ਼ਾਨ ਸੀ, ਪਰ ਆਖਰ ਅੱਜ ਸਰਪੰਚ ਘਰ ਆ ਹੀ ਗਿਆ। ਜਿਵੇਂ ਕਿ ਉਸ ਦੇ ਘਰਦਿਆਂ ਨੇ ਉਸ ਨੂੰ ਵੇਖਿਆ, ਉਸ ਦਾ ਸਵਾਗਤ ਕਰਨ ਲੱਗੇ। ਕੁੜੀ ਦਾ ਪਿਓ ਉਸ ਨੂੰ ਬਿਠਾ ਕੇ ਉਸ ਦੀ ਆਓ ਭਗਤ ਵਿੱਚ ਲੱਗ ਗਿਆ। ਉਸਨੇ ਕਿਹਾ, ਇੱਥੇ ਬੈਠ ਕੇ ਗੱਲ ਕਰਦੇ ਹਾਂ। ਸੋ ਫਿਰ ਕੁੜੀ ਦੇ ਪਿਓ ਨੂੰ ਸਰਪੰਚ ਨੇ ਸਾਰੀ ਗੱਲ ਦੱਸ ਦਿੱਤੀ ਕਿ ਆਖਰ ਮੈਂ ਇੱਕ ਵਿਆਹ ਕਰਵਾਉਣਾ ਚਾਹੁੰਦਾ, ਉਹ ਵੀ ਤੁਹਾਡੀ ਕੁੜੀ ਦੇ ਨਾਲ। ਅਗਲੇ ਹੀ ਦਿਨ ਮੈਂ ਉਸ ਨੂੰ ਤਲਾਕ ਦੇ ਦਾਂਗਾ। ਚਾਹੇ ਤੁਸੀਂ ਇਸ ਚੀਜ਼ ਨੂੰ ਜਿਵੇਂ ਮਰਜ਼ੀ ਸਮਝ ਲਿਓ, ਪਰ ਮੇਰੀ ਬਹੁਤ ਵੱਡੀ ਮਜਬੂਰੀ ਹੈ। ਮੈਂ ਤੁਹਾਨੂੰ ਇੰਨੇ ਪੈਸੇ ਦੇ ਸਕਦਾ ਜਿਸ ਦੇ ਨਾਲ ਤੁਹਾਡੀ ਗਰੀਬੀ ਹਮੇਸ਼ਾ ਹਮੇਸ਼ਾ ਲਈ ਕੱਟੀ ਜਾਊਗੀ। ਹੁਣ ਇਹ ਉਸ ਦੀ ਗੱਲ ਸੁਣ ਕੇ ਦਿਲ ਵਿੱਚ ਚਾਅ ਚੜ੍ਹ ਗਿਆ ਕਿ ਸਾਡੀ ਗਰੀਬੀ ਮਿਟ ਜਾਊਗੀ। ਕੁੜੀ ਦਾ ਪਿਓ ਇਸ ਗੱਲੋਂ ਦੁਖੀ ਤਾਂ ਹੋਇਆ ਕਿ ਮੇਰੀ ਕੁੜੀ ਇੱਕ ਰਾਤ ਦੇ ਲਈ ਬੇਗਾਨੇ ਬੰਦੇ ਕੋਲ ਜਾਊਗੀ, ਚਾਹੇ ਕੁਝ ਮਿੰਟਾਂ ਸਕਿੰਟਾਂ ਲਈ ਜਾਵੇ, ਲੋਕ ਬਦਨਾਮ ਤਾਂ ਕਰ ਹੀ ਦਿੰਦੇ ਨੇ। ਫਿਰ ਇੱਕ ਰਾਤ ਮੇਰੀ ਕੁੜੀ ਇਹਨਾਂ ਦੇ ਘਰ ਰਹੂਗੀ, ਆਖਿਰ ਮੇਰੀ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਪਰ ਹੁਣ ਗਰੀਬੀ ਦੇ ਬੋਝ ਥੱਲੇ ਦਬਿਆ ਪਰਿਵਾਰ ਇਹ ਸਭ ਕੁਝ ਕਰਨ ਲਈ ਤਿਆਰ ਹੋ ਗਿਆ ਸੀ। ਤੇ ਸਰਪੰਚ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਸੋਚ ਕੇ ਦੱਸ ਦਿਓ, ਤੇ ਉੱਥੋਂ ਚਲਿਆ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜਾ ਕੁੜੀ ਦਾ ਪਿਓ ਹੁੰਦਾ, ਉਹ ਆਪਣੀ ਘਰਵਾਲੀ ਨਾਲ ਇਹ ਸਾਰੀ ਗੱਲ ਕਰਦਾ। ਆਖਰ ਆਪਣੀ ਘਰਵਾਲੀ ਨੂੰ ਸਮਝਾਉਂਦਾ, ਪਰ ਉਸ ਦੀ ਘਰਵਾਲੀ ਇਹ ਸਭ ਕੁਝ ਕਰਨ ਤੋਂ ਮਨ੍ਹਾ ਕਰ ਦਿੰਦੀ ਹੈ ਕਿ ਆਪਾਂ ਇਹ ਸਭ ਕੁਝ ਨਹੀਂ ਕਰਨਾ, ਸਾਡੀ ਧੀ ਦੀ ਜ਼ਿੰਦਗੀ ਦਾ ਸਵਾਲ ਹੈ। ਜੇ ਸਾਡੀ ਧੀ ਇੱਦਾਂ ਕਰੂਗੀ ਤਾਂ ਉਸ ਦੀ ਸਾਰੀ ਉਮਰ ਕਿੱਦਾਂ ਲੰਘੂਗੀ, ਕੋਈ ਉਸ ਦੇ ਨਾਲ ਵਿਆਹ ਨਹੀਂ ਕਰੂਗਾ। ਸੋ ਆਪਣੀ ਤਾਂ ਸਾਰੀ ਜ਼ਿੰਦਗੀ ਤਾਨੇ ਮਿਹਣਿਆਂ ਦੇ ਵਿੱਚ ਹੀ ਲੰਘ ਜਾਣੀ ਹੈ। ਹੁਣ ਜਦੋਂ ਉਸ ਦੀ ਘਰਵਾਲੀ ਇਹ ਗੱਲ ਕਹਿੰਦੀ ਆ ਤਾਂ ਕੁੜੀ ਦਾ ਪਿਓ ਵੀ ਕਹਿੰਦਾ ਕਿ ਆਪਣੀ ਗਰੀਬੀ ਕੱਟੀ ਜਾਊਗੀ, ਆਪਾਂ ਇਸ ਗਰੀਬੀ ਨਾਲੋਂ ਬਦਨਾਮੀ ਝੱਲ ਲਾਂਗੇ। ਪਰ ਹੁਣ ਇਸ ਸਭ ਨੂੰ ਜਿਹੜਾ ਆਪਣੇ ਕੋਲ ਕਰਨ ਤੋਂ ਇਲਾਵਾ ਕੋਈ ਹੋਰ ਰਾਸਤਾ ਨਹੀਂ ਹੈਗਾ। ਸੋ ਆਖਰ ਕੁੜੀ ਦਾ ਪਿਓ ਕੁੜੀ ਦੀ ਮਾਂ ਨੂੰ ਮਨਾ ਹੀ ਲੈਂਦਾ ਹੈ ਤੇ ਸਰਪੰਚ ਨੂੰ ਸੁਨੇਹਾ ਦੇ ਦਿੱਤਾ ਜਾਂਦਾ ਕਿ ਅਸੀਂ ਰਾਜ਼ੀ ਹਾਂ ਆਪਣੀ ਕੁੜੀ ਦਾ ਵਿਆਹ ਤੁਹਾਡੇ ਨਾਲ ਕਰਨ ਦੇ ਲਈ। ਕਿਹੜੀ ਤਰੀਕ, ਕਿਹੜੇ ਮਹੀਨੇ, ਠੀਕ ਕੁਝ ਦਿਨਾਂ ਬਾਅਦ ਟਾਈਮ ਰੱਖਿਆ ਜਾਂਦਾ ਤੇ ਸਰਪੰਚ ਵੀ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਇਹ ਕੁੜੀ ਨੂੰ ਵੀ ਤਿਆਰ ਕੀਤਾ ਜਾਂਦਾ ਹੈ ਤੇ ਫਿਰ ਉਸ ਦੀ ਸਹੇਲੀ ਉਸ ਦੇ ਕੋਲ ਆਉਂਦੀ ਹੈ ਤੇ ਉਸ ਨੂੰ ਆ ਕੇ ਮਖੌਲ ਕਰਦੀ ਹੈ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਸਰਪੰਚ ਤੋਂ ਬਚ ਕੇ ਰਹੀਂ, ਸਰਪੰਚ ਦੀ ਨਜ਼ਰ ਹੁਣ ਤੇਰੇ 'ਤੇ ਪੈ ਗਈ ਤੇ ਹੁਣ ਸਰਪੰਚ ਤੇਰੇ ਨਾਲ ਵਿਆਹ ਕਰਾ ਕੇ ਤੈਨੂੰ ਛੱਡ ਦੂਗਾ। ਉਹ ਕੁੜੀ ਵਿੱਚੋਂ ਵਿੱਚ ਡਰ ਰਹੀ ਸੀ। ਉਸਨੇ ਕਿਹਾ, ਜੇ ਮੇਰੇ ਪਰਮਾਤਮਾ ਨੇ ਮੇਰੇ ਲੇਖਾਂ ਵਿੱਚ ਇਹੀ ਲਿਖਿਆ ਤਾਂ ਕੋਈ ਗੱਲ ਨਹੀਂ, ਮੈਂ ਉਸ ਦਾ ਭਾਣਾ ਮੰਨ ਲਾਂਗੀ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਮੇਰਾ ਰੱਬ ਮੇਰੇ ਨਾਲ ਹੈ ਤੇ ਉਹ ਮੇਰੇ ਨਾਲ ਕਦੀ ਗਲਤ ਨਹੀਂ ਹੋਣ ਦਊਗਾ। ਇੰਨਾ ਕਹਿ ਕੇ ਉਹ ਕੁੜੀ ਨੇ ਆਪਣੀ ਸਹੇਲੀ ਨੂੰ ਚੁੱਪ ਕਰਵਾ ਦਿੱਤਾ। ਉਸ ਤੋਂ ਬਾਅਦ ਜਿਹੜਾ ਸਰਪੰਚ ਆ ਤਿਆਰ ਹੁੰਦਾ, ਸਾਰੇ ਰਿਸ਼ਤੇਦਾਰ, ਸਾਰਾ ਪਿੰਡ ਉਸ ਨੂੰ ਵੇਖ ਰਿਹਾ ਹੁੰਦਾ। ਕੁੜੀ ਦਾ ਵਿਆਹ ਉਸ ਦੇ ਨਾਲ ਹੋ ਜਾਂਦਾ। ਸਰਪੰਚ ਆਪਣੇ ਘਰ ਉਸ ਨੂੰ ਲੈ ਕੇ ਆ ਜਾਂਦਾ। ਜਿਵੇਂ ਹੀ ਆਪਣੇ ਘਰ ਦੇ ਵਿੱਚ ਵਿਆਹ ਕੇ ਲੈ ਜਾਂਦਾ, ਦੋਵੇਂ ਜਣੇ ਇਕੱਠੇ ਹੁੰਦੇ ਨੇ ਤੇ ਫਿਰ ਉਹ ਕੁੜੀ ਉਸ ਨੂੰ ਆਪਣੀ ਸਾਰੀ ਗੱਲਬਾਤ ਦੱਸਦਾ ਹੈ ਤੇ ਸਾਰੀ ਸੱਚ-ਸੱਚ ਗੱਲ ਜਿਹੜੀ ਉਸ ਕੁੜੀ ਨੂੰ ਦੱਸ ਦਿੰਦਾ, ਇਸ ਤਰ੍ਹਾਂ ਕਰਕੇ ਕਿ ਮੈਨੂੰ ਕਿਸੇ ਬਾਬੇ ਨੇ ਕਿਹਾ ਸੀ ਕਿ ਤੇਰੇ ਸਿਰ 'ਤੇ ਕੋਈ ਗ੍ਰਹਿ ਚੱਲਦਾ ਤੇ ਤੂੰ ਛੇਤੀ ਮਰ ਜਾਣਾ, ਤੇਰਾ ਖਾਨਦਾਨ ਤਬਾਹ ਹੋ ਜਾਣਾ ਤੇ ਵੰਸ਼ ਖਤਮ ਹੋ ਜਾਣਾ, ਤੇਰੀ ਸਾਰੀ ਅਮੀਰੀ ਚਲੀ ਜਾਣੀ ਜੇਕਰ ਤੂੰ ਇੰਨੇ ਵਿਆਹ ਨਾ ਕੀਤੇ। ਘੱਟੋ ਘੱਟ ਮੈਨੂੰ ਗਿਆਰਾਂ ਵਿਆਹ ਕਰਨ ਲਈ ਕਿਹਾ ਸੀ ਤੇ ਤੇਰਾ ਵਿਆਹ ਬਾਰ੍ਹਵਾਂ ਹੀ ਵਸੂਗਾ। ਜੇਕਰ ਤੂੰ ਇੱਦਾਂ ਨਹੀਂ ਕਰਦਾ ਤਾਂ ਫਿਰ ਤੇਰਾ ਕੁਝ ਵੀ ਨਹੀਂ ਰਹਿਣਾ, ਸਭ ਬਰਬਾਦ ਹੋ ਜਾਣਾ। ਸਰਪੰਚ ਨੇ ਜਦੋਂ ਸਾਰੀ ਗੱਲ ਖੋਲ੍ਹ ਕੇ ਦੱਸੀ ਤਾਂ ਉਹ ਕੁੜੀ ਪੜ੍ਹੀ ਲਿਖੀ ਸੀ ਤੇ ਸੂਝਵਾਨ ਵੀ, ਭਾਵੇਂ ਗਰੀਬ ਘਰ ਦੀ ਸੀ ਪਰ ਦਿਮਾਗ ਬਹੁਤ ਜ਼ਿਆਦਾ ਤੇਜ਼ ਸੀ। ਸੋ ਆਖਰ ਉਹ ਕੁੜੀ ਕਹਿੰਦੀ ਕਿ ਜੇ ਐਡੀ ਗੱਲ ਸੀ, ਤੁਸੀਂ ਸਾਰਿਆਂ ਦੇ ਸਾਹਮਣੇ ਕਰ ਦਿੰਦੇ। ਉਹ ਕਹਿਣ ਲੱਗਾ ਕਿ ਬਾਬੇ ਨੇ ਇਹ ਵੀ ਕਿਹਾ ਸੀ ਕਿਸੇ ਨੂੰ ਦੱਸਣਾ ਨਹੀਂ, ਜੇ ਪਤਾ ਲੱਗ ਗਿਆ ਤਾਂ ਫਿਰ ਅਸਰ ਨਹੀਂ ਹੋਣਾ। ਸੋ ਆਖਰ ਉਹ ਕੁੜੀ ਕਹਿੰਦੀ ਕਿ ਚਲੋ ਕੋਈ ਗੱਲ ਨਹੀਂ, ਹੁਣ ਆਪਣਾ ਵਿਆਹ ਤਾਂ ਹੋ ਚੁੱਕਿਆ ਤੇ ਤੁਸੀਂ ਮੈਨੂੰ ਅਗਲੀ ਸਵੇਰ ਭੇਜ ਦਿਓਗੇ। ਸਰਪੰਚ ਕਹਿੰਦਾ, ਨਹੀਂ, ਮੈਂ ਅਗਲੀ ਸਵੇਰ ਤੈਨੂੰ ਨਹੀਂ ਭੇਜਣਾ, ਹੁਣ ਮੈਂ ਤੈਨੂੰ ਆਪਣੇ ਨਾਲ ਹੀ ਰੱਖਣਾ, ਕਿਉਂਕਿ ਮੈਂ ਤੈਨੂੰ ਇਸੇ ਕਰਕੇ ਸਾਰੀ ਗੱਲ ਦੱਸੀ ਕਿਉਂਕਿ ਮੇਰਾ ਹੁਣ ਇੰਨੇ ਵਿਆਹ ਹੋ ਗਏ ਨੇ ਤੇ ਇਹ ਮੇਰਾ ਵਿਆਹ ਅਖੀਰਲਾ ਸੀ ਤੇ ਹੁਣ ਮੇਰੀ ਜ਼ਿੰਦਗੀ ਤੇਰੇ ਨਾਲ ਹੀ ਹੈ। ਤੇ ਉਹ ਕੁੜੀ ਕਹਿੰਦੀ, ਆਹ ਕੋਈ ਗੱਲ ਨਹੀਂ, ਜੇ ਤੁਸੀਂ ਮੇਰੇ ਨਾਮ ਜ਼ਿੰਦਗੀ ਕਰ ਦਿੱਤੀ ਤਾਂ ਫਿਰ ਮੇਰੇ ਨਾਮ ਸਹੀ, ਅੱਜ ਤੋਂ ਬਾਅਦ ਆਪਾਂ ਸਾਰੇ ਦੁੱਖ ਸੁੱਖ ਵੀ ਇਕੱਠੇ ਵੇਖਾਂਗੇ। ਤੁਸੀਂ ਮੈਨੂੰ ਇੱਕ ਵਾਰੀ ਉਸ ਬਾਬੇ ਨਾਲ ਮਿਲਵਾ ਦਿਓ। ਫਿਰ ਉਹ ਕੁੜੀ ਅਗਲੇ ਹੀ ਦਿਨ ਆਪਣੇ ਘਰ ਜਾਣ ਲਈ ਤਿਆਰ ਹੁੰਦੀ ਹੈ। ਉੱਧਰੋਂ ਉਸ ਦੇ ਘਰ ਦੇ ਉਡੀਕ ਕਰਦੇ ਨੇ ਤੇ ਉਹਨਾਂ ਨੂੰ ਬਿਨਾਂ ਕੁਝ ਦੱਸੇ ਉਹ ਕੁੜੀ ਹੈ ਜਾਣ ਤੋਂ ਮਨ੍ਹਾ ਕਰ ਦਿੰਦੀ ਹੈ। ਆਖਰਕਾਰ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਹੈ ਕਿ ਆਪਾਂ ਇੱਥੋਂ ਦੂਰ ਜਾ ਕੇ ਰਵਾਂਗੇ ਤੇ ਆਪਣੇ ਘਰਦਿਆਂ ਨੂੰ ਇੱਕ ਵਾਰੀ ਕਹਿ ਦਿੰਦੀ ਹੈ ਕਿ ਹੁਣ ਕੁਝ ਕੁ ਦਿਨ ਹੋਰ ਆ, ਮੇਰਾ ਇੱਥੇ ਕੋਈ ਅਧੂਰਾ ਕੰਮ ਬਚਿਆ ਹੋਇਆ, ਮੈਂ ਉਸ ਨੂੰ ਪੂਰਾ ਕਰਨਾ। ਹੁਣ ਉਸ ਦੇ ਪਰਿਵਾਰ ਨੂੰ ਪੈਸੇ ਜਿਹੜੇ ਪਹਿਲਾਂ ਹੀ ਦੇ ਦਿੱਤੇ ਸੀ, ਉਸ ਕੁੜੀ ਦੇ ਪਰਿਵਾਰ ਵਾਲੇ ਕਹਿੰਦੇ ਕੋਈ ਗੱਲ ਨਹੀਂ। ਤੇ ਫਿਰ ਉਹ ਕੁੜੀ ਕਾਫੀ ਜ਼ਿਆਦਾ ਸੋਚ ਵਿਚਾਰ ਕਰਦੀ ਆ ਉਸ ਦਾ ਪਰਦਾ ਫਾਸ਼ ਕਰਨ ਬਾਰੇ ਅਤੇ ਉਸ ਬਾਬੇ ਦਾ ਸੱਚ ਸਭ ਦੇ ਸਾਹਮਣੇ ਲੈ ਕੇ ਆਉਣ ਲਈ।
ਤੇ ਫਿਰ ਉਹ ਉਸ ਦਾ ਪਰਦਾ ਫਾਸ਼ ਕਰਦੀ ਹੈ। ਘੱਟੋ ਘੱਟ ਇੱਕ ਬੰਦਾ ਨਹੀਂ, ਬਹੁਤ ਬੰਦੇ ਉਸ ਨੇ ਆਪਣੀਆਂ ਗੱਲਾਂ 'ਚ ਵਰਗਲਾਏ ਸੀ ਅਤੇ ਉਸ ਦੀ ਇਹੀ ਭੈੜੀ ਮਨਸ਼ਾ ਸੀ। ਉਹ ਲੋਕਾਂ ਨੂੰ ਲੁੱਟਦਾ ਸੀ। ਉਹ ਹਰ ਇੱਕ ਬੰਦੇ ਨੂੰ ਇੱਦਾਂ ਹੀ, ਜੋ ਕਿ ਅਮੀਰ ਹੁੰਦਾ ਸੀ, ਵਹਿਮਾਂ ਵਿੱਚ ਪਾ ਦਿੰਦਾ ਸੀ। ਸੋ ਆਖਰਕਾਰ ਕਈ ਵਾਰੀ ਉਹ ਬਾਬਾ ਕੁੜੀਆਂ ਆਪ ਵੀ ਦਿੰਦਾ, ਜਿਸ ਦੇ ਨਾਲ ਉਸ ਨੂੰ ਤਕੜਾ ਪੈਸਾ ਮਿਲਦਾ ਤੇ ਪੈਸੇ ਕਮਾਉਂਦਾ ਤੇ ਉਹਨਾਂ ਨੂੰ ਦੋ ਚਾਰ ਹਜ਼ਾਰ ਰੁਪਏ ਦੇ ਕੇ ਇੱਕ ਪਾਸੇ ਕਰ ਦਿੰਦਾ ਤੇ ਉਹਨਾਂ ਤੋਂ ਵੀ ਪੈਸੇ ਖਾ ਲੈਂਦਾ। ਬਾਬਾ ਹਰ ਵਿਆਹ ਦੇ ਵਿੱਚੋਂ ਪੈਸੇ ਲੈਂਦਾ ਸੀ, ਜਿਸ ਦੇ ਕਰਕੇ ਉਸ ਨੂੰ ਮੋਟੀ ਕਮਾਈ ਹੁੰਦੀ ਸੀ। ਇਸ ਨੂੰ ਬਾਬੇ ਨੇ ਆਪਣਾ ਕਾਰੋਬਾਰ ਬਣਾ ਲਿਆ ਸੀ ਤੇ ਲੋਕਾਂ ਨੂੰ ਇੱਦਾਂ ਦੇ ਵਹਿਮਾਂ ਵਿੱਚ ਪਾ ਕੇ ਪੈਸੇ ਕਮਾਉਂਦਾ ਸੀ। ਸੋ ਆਖਰਕਾਰ ਇੱਕ ਦਿਨ ਜਦੋਂ ਸਾਰਾ ਸੱਚ ਸਾਹਮਣੇ ਆਇਆ, ਉਸ ਕੁੜੀ ਨੇ ਬਾਬੇ ਨੂੰ ਬੁਲਾਇਆ ਤੇ ਸਰਪੰਚ ਦੇ ਸਾਹਮਣੇ ਉਸ ਦੀ ਸਾਰੀ ਸੱਚਾਈ ਰੱਖੀ, ਤਾਂ ਉਸ ਬਾਬੇ ਨੂੰ ਜਿਹੜੀ ਬਣਦੀ ਸਜ਼ਾ ਸੀ ਦਿੱਤੀ ਗਈ ਤੇ ਉਸ ਨੂੰ ਗ੍ਰਿਫਤਾਰ ਵੀ ਕਰਵਾਇਆ ਗਿਆ। ਉਸ ਬਾਬੇ ਦਾ ਸਾਰਾ ਢੋਂਗ ਸੱਚ ਦੁਨੀਆ ਦੇ ਸਾਹਮਣੇ ਰੱਖਿਆ ਗਿਆ। ਸਰਪੰਚ ਹੁਣ ਬਹੁਤ ਸ਼ਰਮਿੰਦਾ ਸੀ ਕਿ ਆਖਰਕਾਰ ਮੈਨੂੰ ਇੰਨੇ ਸਾਲ ਇਸ ਨੇ ਆਪਣੀਆਂ ਗੱਲਾਂ ਵਿੱਚ ਲਾਈ ਰੱਖਿਆ, ਮੈਨੂੰ ਪਤਾ ਹੀ ਨਾ ਲੱਗਾ। ਉਸ ਦੇ ਨਾਲ ਹੋਰ ਬਹੁਤ ਸਾਰੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਸਾਰੇ ਇਕੱਠੇ ਹੋਏ। ਸਾਰਿਆਂ ਨੇ ਆਪਣੀ ਆਪਣੀ ਬੀਤੀ ਦੱਸੀ ਕਿ ਇਕੱਲਾ ਤੈਨੂੰ ਨਹੀਂ, ਸਾਨੂੰ ਵੀ ਇਸ ਨੇ ਲੁੱਟਿਆ, ਉਹ ਵੀ ਇਸ ਤਰ੍ਹਾਂ ਦੇ ਵਹਿਮਾਂ ਵਿੱਚ ਪਾ ਕੇ। ਅਸੀਂ ਇਸ ਨੂੰ ਹੁਣ ਤੱਕ ਲੱਖਾਂ ਰੁਪਇਆ ਦੇ ਚੁੱਕੇ ਹਾਂ। ਉਸ ਬਾਬੇ ਨੇ ਦੱਸਿਆ ਤੇ ਕੁਝ ਵੀ ਨਾ, ਕੇਵਲ ਇਹੀ ਚੀਜ਼ ਇੱਕ ਭਰਮ ਸੀ ਜਿਹੜਾ ਉਹ ਲੋਕਾਂ ਨੂੰ ਪਾ ਕੇ ਲੁੱਟਦਾ ਸੀ। ਇਸ ਤਰ੍ਹਾਂ ਬਾਬੇ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਹੁਣ ਤੱਕ ਲੁੱਟ ਲਿਆ ਸੀ। ਹੁਣ ਸਰਪੰਚ ਬਹੁਤ ਖੁਸ਼ ਸੀ ਅਤੇ ਆਪਣੀ ਘਰਵਾਲੀ ਨੂੰ, ਉਸ ਕੁੜੀ ਨੂੰ ਕਹਿੰਦਾ ਕਿ ਤੂੰ ਮੇਰੀ ਜਾਨ ਬਚਾ ਲਈ, ਪਤਾ ਨਹੀਂ ਕਿੰਨੀਆਂ ਕੁ ਨੂੰ ਹੋਰ ਲੁੱਟਣ ਤੋਂ ਬਚਾ ਲਿਆ। ਜਿਹੜੇ ਲੁੱਟੇ ਹੋਏ ਸੀ ਉਹਨਾਂ ਨੂੰ ਸੱਚਾਈ ਪਤਾ ਹੀ ਨਾ ਲੱਗਦੀ ਤੇ ਜੇ ਤੂੰ ਇਹ ਕਦਮ ਨਾ ਪੁੱਟਦੀ। ਅੱਜ ਸਾਰੇ ਤੇਰਾ ਧੰਨਵਾਦ ਕਰਦੇ ਨੇ ਤੇ ਮੈਂ ਵੀ ਤੇਰਾ ਧੰਨਵਾਦ ਕਰਦਾ ਤੇ ਮੈਂ ਜੀਵਨ ਵਿੱਚ ਹੁਣ ਤੇਰੇ ਨਾਲ ਹੀ ਹਰ ਸਮੇਂ ਹਰ ਪਲ ਰਹਿਣਾ। ਉਸ ਦੇ ਘਰਦਿਆਂ ਨੂੰ ਬੁਲਾਇਆ ਗਿਆ। ਸਭ ਦੇ ਸਾਹਮਣੇ ਵਿਆਹ ਤੋਂ ਪਹਿਲਾਂ ਜੋ ਹੋਇਆ ਸੀ ਉਹ ਆਪਣੀ ਘਰਵਾਲੀ ਉਸ ਨੂੰ ਸਵੀਕਾਰ ਕਰਦਾ ਤੇ ਉਹ ਵੀ ਉਸ ਨੂੰ ਆਪਣਾ ਘਰ ਵਾਲਾ ਮੰਨਦੀ ਹੈ। ਉਸ ਦੇ ਘਰ ਵਾਲੇ ਬਹੁਤ ਖੁਸ਼ ਹੁੰਦੇ ਨੇ, ਉਹਨਾਂ ਦੀ ਗਰੀਬੀ ਚੱਕੀ ਜਾਂਦੀ ਹੈ ਤੇ ਉਹ ਕੁੜੀ ਆਪਣੀ ਜ਼ਿੰਦਗੀ ਵਿੱਚ ਖੁਸ਼ੀ-ਖੁਸ਼ੀ ਉਸ ਮੁੰਡੇ ਨਾਲ ਰਹਿੰਦੀ ਹੈ। ਸਾਰੇ ਪਿੰਡ ਵਾਲੇ ਖੁਸ਼ ਹੋ ਜਾਂਦੇ ਨੇ ਕਿਉਂਕਿ ਅੱਜ ਇੱਕ ਪਖੰਡ ਦਾ ਪਰਦਾਫਾਸ਼ ਹੋਇਆ ਸੀ। ਬਹੁਤ ਸਾਰੇ ਲੋਕਾਂ ਨੇ ਉਸ ਕੁੜੀ ਦਾ ਧੰਨਵਾਦ ਕੀਤਾ। ਸਾਰਿਆਂ ਨੇ ਬਹੁਤ ਸਾਰੀਆਂ ਖੁਸ਼ੀਆਂ ਮਨਾਈਆਂ ਤੇ ਉਸ ਕੁੜੀ ਦਾ ਫੈਸਲਾ ਸੀ ਆਪਣੇ ਪਰਮਾਤਮਾ ਤੇ ਕਿ ਜੋ ਕਰੂਗਾ ਚੰਗਾ ਕਰੂਗਾ। ਸ਼ਾਇਦ ਰੱਬ ਨੇ ਉਸ ਕੁੜੀ ਨੂੰ ਭੇਜਿਆ ਸੀ, ਉਹ ਵੀ ਇਸ ਵਾਸਤੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਇੱਦਾਂ ਦੇ ਵਹਿਮਾਂ ਭਰਮਾਂ ਤੋਂ ਬਚੋ। ਨਵੀਂ ਕਹਾਣੀ ਵਿੱਚ ਆਪਾਂ ਬਹੁਤ ਜਲਦ ਮਿਲਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ ਜੀ।